Anti Caste Social Welfare Movement Society ਦੀ ਚੇਅਰਮੈਨ ਸ਼੍ਰੀਮਤੀ ਤਰਲੋਚਨ ਕੌਰ ਬਾਠ ਵੱਲੋਂ ਅੱਜ ਪਿੰਡ ਸੁੱਧਾਮਾਜਰਾ vikhe ਪਹੁੰਚ ਕੇ ਲੋੜਵੰਦ ਬੱਚਿਆਂ ਨੂੰ ਕੱਪੜੇ ਭੇਂਟ ਕਰਕੇ ਆਪਣੀ ਸੇਵਾ।
ਇਹ ਸੰਸਥਾ ਸਭ ਦੀ ਸਾਂਝੀ ਏ, ਜੋ ਪਿਆਰ ਦਾ ਪਾਠ ਪੜ੍ਹਾਉਂਦੀ ਏ। ਇਹ ਸੰਸਥਾ ਸਭ ਦੀ ਸਾਂਝੀ ਏ, ਜੋ ਪਿਆਰ ਦਾ ਪਾਠ ਪੜ੍ਹਾਉਂਦੀ ਏ। ਨਸ਼ਿਆਂ ਕੋਲੋਂ ਬਚ ਕੇ ਰਹਿਣਾ ਸਮਾਜ ਨੂੰ ਦੱਸਿਆ ਜਾਂਦਾ ਏ। ਤਰਲੋਚਨ ਬਾਠ ਨੇ ਇਸ ਸੰਸਥਾ ਨੂੰ 2016 ਵਿੱਚ ਲੈ ਆਉਂਦਾ ਏ। ਨਸ਼ਿਆਂ ਕੋਲੋਂ ਬਚ ਕੇ ਰਹਿਣਾ ਸਮਾਜ ਨੂੰ ਦੱਸਿਆ ਜਾਂਦਾ ਏ। ਬਾਠ ਤਰਲੋਚਨ ਨੇ 2016 ਵਿੱਚ ਸੰਸਥਾ ਨੂੰ ਲੈ ਆਉਂਦਾ ਏ। ਜਸਵੀਰ ਬੁਰਜੀਆ ਜੁਗ ਜੁਗ ਵਸੇ, ਜਸਵੀਰ ਬੁਰਜੀਆ ਏ ਜੁਗ ਜੁਗ ਵਸੇ, ਜੋ ਸਭ ਦੇ ਕੰਮ ਆਉਂਦੀ ਏ। ਇਹ ਸੰਸਥਾ ਸਭ ਦੀ ਸਾਂਝੀ ਏ, ਜੋ ਪਿਆਰ ਦਾ ਪਾਠ ਪੜ੍ਹਾਉਂਦੀ ਏ। ਇਹ ਸੰਸਥਾ ਸਭ ਦੀ ਸਾਂਝੀ ਏ।
ਮੈਮ, ਜੋ ਅੱਜ ਬੀਬਾ ਤਰਲੋਚਨ ਕੌਰ ਬਾਠ ਜੀ ਜੋ Anti Caste Social Welfare Society ਵੱਲੋਂ ਆਏ ਹੈ, ਇਹਨਾਂ ਬਾਰੇ ਕੁਝ ਤੁਸੀਂ ਸਾਨੂੰ ਜਾਣਕਾਰੀ ਦਿਓ ਵੀ ਇਹ ਜਿਹੜੇ ਕੰਮ ਕਰ ਰਹੇ ਆ ਲੋਕ ਭਲਾਈ ਦੇ, ਕਿਹੋ ਜਿਹੇ ਲੱਗ ਰਹੇ ਤੁਹਾਨੂੰ?
ਹਾਂਜੀ, ਬਹੁਤ ਵਧੀਆ ਲੱਗਿਆ। ਅੱਜ 7 ਮਾਰਚ 2025 ਨੂੰ ਮੈਮ ਤਰਲੋਚਨ ਹੁਣੀ ਸਾਡੇ ਸਕੂਲ ਆਏ, ਐਂਟੀ ਕਾਸਟ ਸੋਸ਼ਲ ਵੈਲਫੇਅਰ ਸੰਸਥਾ ਵੱਲੋਂ ਆਏ ਆ। ਇਹਨਾਂ ਨੇ ਕੁਝ ਬੱਚਿਆਂ ਨੂੰ ਉਹਨਾਂ ਦੀ ਹੈਲਪ ਕੀਤੀ ਹੈ, ਕੁਝ ਕੱਪੜੇ ਦਿੱਤੇ ਆ ਤੇ ਮੈਨੂੰ ਬੜਾ ਵਧੀਆ ਲੱਗਿਆ ਇਹਨਾਂ ਦਾ ਜੋ ਇਹ ਉਪਰਾਲਾ ਕਰ ਰਹੇ ਆ, ਜੋ ਇਹ ਸਮਾਜ ਭਲਾਈ ਦਾ ਕੰਮ ਕਰ ਰਹੇ ਆ। ਮੈਨੂੰ ਇਹਨਾਂ ਨਾਲ ਮਿਲ ਕੇ ਵੀ ਖੁਸ਼ੀ ਹੋਈ ਹੈ ਤੇ ਇਹਨਾਂ ਵੱਲੋਂ ਜੋ ਸਕੂਲ ਦੇ ਬੱਚਿਆਂ ਲਈ ਕੁਝ ਕੀਤਾ ਗਿਆ, ਉਹ ਵੀ ਮੈਨੂੰ ਬਹੁਤ ਬਹੁਤ ਵਧੀਆ ਲੱਗਿਆ। ਸੋ ਮੈਂ ਇਹਨਾਂ ਦੀ ਤਹਿ ਦਿਲੋਂ ਧੰਨਵਾਦੀ ਹਾਂ ਤੇ ਆਸ਼ਾ ਕਰਦੀ ਹਾਂ ਕਿ ਇੱਦਾਂ ਹੀ ਆਪਣਾ ਇਹ ਕਾਰਜ, ਲੋਕ ਭਲਾਈ ਦਾ ਕਾਰਜ ਇਹ ਜਾਰੀ ਰੱਖਣਗੇ। ਰੱਬ ਇਹਨਾਂ ਨੂੰ ਲੰਬੀ ਉਮਰ ਦੇਵੇ। ਧੰਨਵਾਦ ਜੀ।
ਹਾਂਜੀ ਮੈਮ, ਤੁਸੀਂ ਦੱਸੋ ਮੈਡਮ ਤਰਲੋਚਨ ਕੌਰ ਬਾਠ ਜੀ ਬਾਰੇ ਵੀ ਜਿਹੜੀਆਂ ਸੇਵਾਵਾਂ ਕਰ ਰਹੇ, ਕਿਹੋ ਜਿਹੀਆਂ ਲੱਗ ਰਹੀਆਂ ਤੁਹਾਨੂੰ ਇਹਨਾਂ ਦੀਆਂ ਸੇਵਾਵਾਂ?
ਇਹ ਜੀ ਸਾਡੇ ਸਕੂਲ ਵੀ ਆਏ ਸੀ 7/2/2025 'ਚ ਤੇ ਇਹਨਾਂ ਨੇ ਸਾਡੇ ਸਕੂਲ 'ਚ ਬੱਚਿਆਂ ਨੂੰ ਸਟੇਸ਼ਨਰੀ ਵਗੈਰਾ ਦਿੱਤੀ ਸੀਗੀ ਤੇ ਉੱਥੇ ਹੀ ਨਾਲਲੇ ਪਿੰਡ ਉੱਥੇ ਲੋਕਾਂ ਨੂੰ ਜਿਹੜੇ ਸੀਗੇ, ਉਹਨਾਂ ਨੂੰ, ਗਰੀਬ ਬੰਦਿਆਂ ਨੂੰ ਕੱਪੜੇ ਵਗੈਰਾ ਦੇ ਕੇ ਗਏ ਸੀਗੇ। ਤੇ ਮਤਲਬ ਇਹਨਾਂ ਦਾ ਕੰਮ ਇਹ ਬਹੁਤ ਜ਼ਿਆਦਾ ਸ਼ਲਾਘਾਯੋਗ ਆ, ਕਿਉਂਕਿ ਅਸੀਂ ਆਸੇ-ਪਾਸੇ ਪੈਸੇ ਬਹੁਤ ਵੇਸਟ ਕਰਦੇ ਹਾਂ, ਪਰ ਕਿਸੇ ਲੋੜਵੰਦ ਦੀ ਜਦੋਂ ਅਸੀਂ ਸਹਾਇਤਾ ਕਰਦੇ ਹਾਂ ਤਾਂ ਉਹਦੇ ਵਰਗਾ ਪੁੰਨ ਮੇਰੇ ਖਿਆਲ 'ਚ ਕਿਤੇ ਹੁੰਦਾ ਨਹੀਂ, ਕਿਉਂਕਿ ਜੇ ਕੋਈ ਕਿਸੇ ਬੰਦੇ ਨੂੰ ਕੱਪੜੇ ਤਨ ਢੱਕਣ ਲਈ ਦਿੰਦਾ ਹੈ ਤਾਂ ਉਹਦੇ ਨਾਲੋਂ ਵੱਡੀ ਕੋਈ ਗੱਲ ਹੋ ਹੀ ਨਹੀਂ ਸਕਦੀ। ਤੇ ਅੱਜ ਕੱਲ੍ਹ ਸ਼ੋਸ਼ਾਬਾਜ਼ੀ ਬਹੁਤ ਹੈ, ਪਰ ਇਹ ਚੀਜ਼ਾਂ ਤੋਂ ਕੁਛ ਜ਼ਿਆਦਾ ਹੀ ਅਲੱਗ ਨੇ ਤੇ ਇਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਅਸੀਂ ਅੱਗੇ ਤੋਂ ਵੀ ਆਸ ਕਰਦੇ ਹਾਂ ਵੀ ਸਾਡੇ ਇਹ ਬੱਚਿਆਂ ਲਈ ਜਾਂ ਸਾਡੇ ਇੱਧਰ ਏਰੀਏ ਲਈ ਕੁਛ ਹੋਰ ਵਧੀਆ ਕਰਨਗੇ।
ਇਹ ਤੁਹਾਡੇ ਇਲਾਕੇ 'ਚ ਕਿੰਨੇ ਕੁ ਸਮੇਂ ਤੋਂ ਆ ਰਹੇ ਮੈਡਮ?
ਇਹਨਾਂ ਨਾਲ ਲਾਸਟ ਮੰਥ ਹੀ ਮੇਰਾ ਲਿੰਕ ਹੋਇਆ ਸੀਗਾ ਤੇ ਫਿਰ ਉਸ ਟਾਈਮ ਇਹ ਸਾਡੇ ਸਕੂਲ ਆਏ ਸੀਗੇ ਤੇ ਉਸ ਤੋਂ ਪਹਿਲਾਂ ਤਾਂ ਇਹ ਚੰਡੀਗੜ੍ਹ, ਉੱਧਰ ਬਰਨਾਲਾ, ਪਟਿਆਲਾ, ਸੰਗਰੂਰ ਏਰੀਆ 'ਚ ਜਾਂਦੇ ਸੀਗੇ ਤੇ ਉੱਧਰ ਹੀ ਇਹ ਸੇਵਾ ਕਰ ਰਹੇ ਸੀ।
ਅੱਛਾ, ਇੱਧਰ ਤੁਸੀਂ ਇਹਨਾਂ ਨੂੰ ਪਹੁੰਚ ਕਰਕੇ ਬੁਲਾਇਆ ਫਿਰ ਜੀ?
ਹਾਂਜੀ, ਧੰਨਵਾਦ ਜੀ।
ਠੀਕ ਹੈ, thank you.